ਭਾਈ ਗੁਰਜੀ ਕਕਰ ਸਾਹਿਬ ਹੈ ਗੁਰਜੀ ਕੀ ਪਤੈ ਮੈਨੂੰ ਨਹੀਂ ਪਤਾ ਲੱਗਿਆ ਬੱਚਿਆਂ ਨੇ ਦੱਸਿਆ ਕਿ ਕੋਈ ਬੀਬੀ ਦਰਬਾਰ ਸਾਹਿਬ ਸਚਕਣ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਪ੍ਰਕਰਮਾਂ ਦੇ ਵਿੱਚ ਯੋਗਾ ਕਰ ਰਹੀ ਹੈ ਯੋਗਾ ਡੇ ਨੂੰ ਸ਼ੋਅ ਕਰਨ ਵਾਸਤੇ ਵੀ ਮੈਂ ਯੋਗਾ ਡੇ ਤੇ ਮੈਂ ਯੋਗ ਕਰ ਰਹੀ ਹਾਂ ਯੋਗ ਬਹੁਤ ਚੰਗੀ ਚੰਗੀ ਗੱਲ ਹੈ ਸਰੀਰ ਨੂੰ ਤੰਦਰੁਸਤ ਰੱਖਦਾ ਪਰ ਹਰ ਇੱਕ ਗੱਲ ਦੇ ਹਰ ਇੱਕ ਕੰਮ ਦੀ ਕੋਈ ਵੱਖਰੀ ਇੱਕ ਜਗ੍ਹਾ ਹੁੰਦੀ ਹੈ ਆਪਣੇ ਸੱਚਖੰਡ ਸ੍ਰੀ ਰਮੰਦਰ ਸਾਹਿਬ ਦੇ ਅੰਦਰ ਸਿਰਫ ਕਥਾ ਹੁੰਦੀ ਹੈ ਕੀਰਤਨ ਹੁੰਦਾ ਉੱਥੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਈਏ ਉੱਥੇ ਤੁਹਾਨੂੰ ਢਾਡੀ ਰਾਂਗ ਵੀ ਸੁਣਨ ਨੂੰ ਮਿਲੇਗਾ ਕੀਰਤਨ ਵੀ ਮਿਲੇਗਾ ਉੱਥੇ ਕਰ ਸਕਦੇ ਪਰ ਦਰਬਾਰ ਸਾਹਿਬ ਦੀ ਇੱਕ ਵੱਖਰੀ ਮਰਜ਼ਾ ਦਾ ਉੱਥੇ ਹਰ ਵੇਲੇ ਕੀਰਤਨ ਹੁੰਦਾ ਰਹਿੰਦਾ ਸੋ ਹਰ ਥਾਂ ਦੀ ਆਪਣੀ ਆਪਣੀ ਐਮਿਅਤ ਹੈ ਯੋਗਾ ਕਰਨਾ ਮਾੜੀ ਗੱਲ ਨਹੀਂ ਹੈ ਚੰਗੀ ਗੱਲ ਹੈ ਐਕਸਰਸਾਈਜ਼ ਮੈਨੂੰ ਈ 35 ਸਾਲ ਉਹ ਅਗੇ ਯੋਗਾ ਕਰਦੇ ਨੂੰ ਪਰ ਇਹ ਥੋੜਾ ਕਿ ਮੈਂ ਹੁਣ ਜੇ ਗੁਰਦੁਆਰਿਆਂ ਚ ਰਹਿਣਾ ਤਾਂ ਮੈਂ ਗੁਰਦੁਆਰੇ ਵਿੱਚ ਜਾ ਕੇ ਮੈਂ ਰੱਤਾਂ ਤਾਂ ਨੂੰ ਤੇ ਸਿਰ ਠਾਣ ਕਰਕੇ ਤੇ ਮੈਂ ਕਹਾਂ ਹਾਂ ਜੀ ਮੈਂ ਯੋਗਾ ਕਰਦਾ ਮੈਂ ਸ਼ੋਅ ਕਰਾਂ ਇਸ ਗੱਲ ਗਲਤ ਗੱਲ ਹੈ ਗਲਤ ਗਲਤ ਹੈ ਉਸ ਬੀਬੀ ਨੂੰ ਇਸ ਗੱਲ ਦੀ ਸੋਝੀ ਹੋਣੀ ਚਾਹੀਦੀ ਹੈ ਔਰ ਮੈਂ ਪ੍ਰਬੰਧਕ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਸੇਵਾਦਾਰਾਂ ਨੂੰ ਚੁੱਕਨੇ ਰਹੋ ਇਹੋ ਜਿਹਾ ਜੇ ਕੋਈ ਕੋਈ ਸ਼ਰਾਰਤੀ ਅੰਸਰ ਹੁੰਦਾ ਉਹਨੂੰ ਫੜ ਕੇ ਬਾਹੋਂ ਬਾਹਰ ਕੱਢੋ ਕੋਈ ਨਹੀਂ ਤੁਹਾਨੂੰ ਕੁਝ ਕਹਿੰਦਾ ਥੋੜਾ ਬਤਾ ਪਾਨੂੰ ਸ਼ਕਤੀ ਤੋਂ ਕੰਮ ਲੈਣਾ ਪਏਗਾ ਨਹੀਂ ਤਾਂ ਕੱਲ ਨੂੰ ਪਰਵਾਹ ਨਾ ਰੱਖਣਗੇ ਜੀ ਅਸੀਂ ਤੇ ਪ੍ਰਕਰਮਾਂ ਵਿੱਚ ਆਣ ਕੇ ਘੁਲ ਕੇ ਤੇ ਅਸੀਂ ਸ਼ੋਅ ਕਰਨਾ ਵੀ ਘੋਲ ਵੀ ਇੱਕ ਚੀਜ਼ ਹੈ ਗੁਰੂ ਸਾਹਿਬਾਨ ਕੁਸ਼ਤੀਆਂ ਕਰਾਉਂਦੇ ਰਹੇ ਪਰ ਉਹਨਾਂ ਵਾਸਤੇ ਜਗ੍ਹਾ ਵੱਖਰੀ ਬਣਦੀ ਸੀ ਅਖਾੜੇ ਬਣਦੇ ਸੀ ਸੋ ਇਸ ਕਰਕੇ ਮੈਂ ਕਿ ਕੀਰਤਨੀ ਹੁੰਦੇ ਨਾਲ ਤੇ ਉਸ ਬੀਬੀ ਨੂੰ ਵੀ ਸੂਚਿਤ ਕਰਦਾ ਹਾਂ ਔਰ ਸੇਵਾਦਾਰਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਤੋਂ ਧਿਆਨ ਰੱਖਣ ਜਿੱਥੇ ਸ਼ਕਤੀ ਦਰੋੜ ਤੇ ਸੱਗੀ ਵਰਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਗੁਰਜੀਕਰ ਸਾਹਿਬ ਆਏ ਗੁਰਜੀ ਕੀ ਕਥੇ ਮੈਨੂੰ ਨਹੀਂ ਪਤਾ ਲੱਗਿਆ ਬੱਚਿਆਂ ਨੇ ਦੱਸਿਆ ਕਿ ਕੋਈ ਬੀਬੀ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਪ੍ਰਕਾੜਮਾਂ ਦੇ ਵਿੱਚ ਯੋਗਾ ਕਰ ਰਹੀ ਹੈ ਯੋਗਾ ਡੇ ਨੂੰ ਸ਼ੋਅ ਕਰਨ ਵਾਸਤੇ ਮੈਂ ਯੋਗਾ ਡੇ ਇੱਥੇ ਮੈਂ ਯੋਗ ਕਰ ਰਹੀ ਹਾਂ ਯੋਗ ਬਹੁਤ ਚੰਗੀ ਚੰਗੀ ਗੱਲ ਹੈ ਸਰੀਰ ਨੂੰ ਤੰਦਰੁਸਤ ਰੱਖਦਾ ਪਰ ਹਰ ਇੱਕ ਗੱਲ ਦੀ ਹਰ ਇੱਕ ਕੰਮ ਦੀ ਕੋਈ ਵੱਖਰੀ ਇੱਕ ਜਗ੍ਹਾ ਹੁੰਦੀ ਹੈ ਬੀਬੀ ਸੱਚਖੰਡ ਸ੍ਰੀ ਰਾਮੰਦਰ ਸਾਹਿਬ ਦੇ ਅੰਦਰ ਸਿਰਫ ਕਥਾ ਹੁੰਦੀ ਹੈ ਕੀਰਤਨ ਹੁੰਦਾ ਉੱਥੇ। ਸ੍ਰੀ ਅਕਾਲ ਤਖਤ ਸਾਹਿਬ ਤੇ ਜਾਈਏ ਉੱਥੇ ਤੁਹਾਨੂੰ ਢਾਡੀ ਰਾਂਗ ਵੀ ਸੁਣਨ ਨੂੰ ਮਿਲੇਗਾ, ਕੀਰਤਨ ਵੀ ਮਿਲੇਗਾ ਉੱਥੇ ਕਰ ਸਕਦੇ। ਪਰ ਦਰਬਾਰ ਸਾਹਿਬ ਦੀ ਇੱਕ ਵੱਖਰੀ ਮਰਜ਼ਾਦਾ ਉੱਥੇ ਹਰ ਵੇਲੇ ਕੀਰਤਨ ਹੁੰਦਾ ਰਹਿੰਦਾ ਹੈ। ਸੋ ਹਰ ਥਾਂ ਦੀ ਆਪਣੀ ਆਪਣੀ ਐਮਿਅਤ ਹੈ। ਯੂਗਾ ਕਰਨਾ ਮਾੜੀ ਗੱਲ ਨਹੀਂ ਹੈ, ਚੰਗੀ ਗੱਲ ਹੈ। ਐਕਸਰਸਾਈਜ਼ ਮੈਨੂੰ ਕੀ 35 ਸਾਲ ਹੋ ਗਏ ਯੋਗਾ ਕਰਦੇ ਨੂੰ ਪਰ ਇਹ ਤੁਲਾ ਕਿ ਮੈਂ ਹੁਣ ਜੀ ਗੁਰਦੁਆਰਿਆਂ ਚ ਰਹਿਣਾ ਤਾਂ ਮੈਂ ਗੁਰਦੁਆਰੇ ਵਿੱਚ ਜਾ ਕੇ ਮੈਂ ਲੱਤਾਂ ਤਾਂ ਨੂੰ ਤੇ ਸਿਰ ਠਾਣਨ ਕਰਕੇ ਤੇ ਮੈਂ ਕਹਾਂ ਲਈ ਮੈਂ ਯੋਗਾ ਕਰਦਾ ਮੈਂ ਸ਼ੋਅ ਕਰਾਂ ਇਸ ਗੱਲ ਗਲਤ ਗੱਲ ਹੈ ਗਲਤ ਗਲਤ ਹੈ ਉਸ ਬੀਬੀ ਨੂੰ ਇਸ ਗੱਲ ਦੀ ਸੋਝੀ ਹੋਣੀ ਚਾਹੀਦੀ ਹੈ ਔਰ ਮੈਂ ਪ੍ਰਬੰਧਕ ਵੀਰਾਂ ਨੂੰ ਵੀ ਬੇਨਤੀ ਕਰਾਂਗਾ ਸੇਵਾਦਾਰਾਂ ਨੂੰ ਚੁੱਕੰਨੇ ਰਹੋ ਇਹੋ ਜਿਹਾ ਜੇ ਕੋਈ ਕੋਈ ਸ਼ਰਾਰਤੀ ਅੰਸਰ ਆਉਂਦਾ ਉਹਨੂੰ ਫੜ ਕੇ ਬਾਹੋਂ ਬਾਹਰ ਕੱਢੋ ਕੋਈ ਨਹੀਂ ਤੁਹਾਨੂੰ ਕੁਝ ਕਹਿੰਦਾ ਥੋੜਾ ਬਤਾ ਪਾਨੂੰ ਸ਼ਕਤੀ ਤੋਂ ਕੰਮ ਲੈਣਾ ਪੈਗਾ ਨਹੀਂ ਤਾਂ ਕੱਲ ਨੂੰ ਪਰਵਾਹ ਨਾ ਕਰਨਗੇ ਜੀ ਅਸੀਂ ਤੇ ਪ੍ਰਕਰਮਾਂ ਵਿੱਚ ਆਣ ਕੇ ਘੁਲ ਕੇ ਤੇ ਅਸੀਂ ਸ਼ੋਅ ਕਰਨਾ ਵੀ ਘੋਲ ਵੀ ਇੱਕ ਚੀਜ਼ ਹੈ ਗੁਰੂ ਸਾਹਿਬਾਨ ਕੁਸ਼ਤੀਆਂ ਕਰਾਉਂਦੇ ਰਹੇ ਪਰ ਉਹਨਾਂ ਵਾਸਤੇ ਜਗ੍ਹਾ ਵੱਖਰੀ ਬਣਦੀ ਸੀ ਅਖਾੜੇ ਬਣਦੇ ਸੀ ਤੇ ਇਸ ਕਰਕੇ ਮੈਂ ਕਿ ਕੀਰਤਨੀ ਹੁੰਦੇ ਦੇ ਨਾਲ ਤੇ ਉਸ ਬੀਬੀ ਨੂੰ ਵੀ ਸੂਚਿਤ ਕਰਦਾ ਹਾਂ ਸੇਵਾਦਾਰਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਤੋਂ ਧਿਆਨ ਰੱਖਣ ਜਿੱਥੇ ਸ਼ਕਤੀ ਦਰੋੜ ਤੇ ਸ਼ਕਤੀ ਵਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ